ਸਤਿ ਸ਼੍ਰੀ ਅਕਾਲ, ਮੈਂ ਗਗਨਦੀਪ ਕੌਰ ਤੇ ਤੁਸੀਂ ਵੇਖ ਰਹੇ ਹੋ Fatafat News, ਯਾਨੀ ਕਿ ਤੇਜ਼ ਰਫ਼ਤਾਰ ਨਾਲ ਖਬਰਾਂ, ਜਿੱਥੇ ਹਰ ਖਬਰ ਪਹੁੰਚੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਚਲੋ ਫਿਰ ਕਰੀਏ ਸ਼ੁਰੂਆਤ ਅੱਜ ਦੀਆਂ ਤਾਜ਼ਾ ਤੇ ਫਟਾਫਟ ਖਬਰਾਂ ਨਾਲ। ਭਾਰਤੀ ਮੂਲ ਦੀ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਜ਼ੋਹਰਾਨ ਮਮਦਾਨੀ ਨੇ ਅਮਰੀਕੀ ਸ਼ਹਿਰ ਨਿਊਯਾਰਕ ਦੀ ਮੇਅਰ ਚੋਣ ਜਿੱਤ ਲਈ ਹੈ। ਉਹਨਾਂ ਨੇ ਹੁਣ ਤੱਕ ਪੰਜਾਹ ਪ੍ਰਤੀਸ਼ਤ ਤੋਂ ਵੱਧ ਵੋਟਾਂ ਪ੍ਰਾਪਤ ਕੀਤੀਆਂ ਨੇ ਤੇ ਦਸ ਲੱਖ ਤੋਂ ਵੱਧ ਲੋਕਾਂ ਨੇ ਉਹਨਾਂ ਦੇ ਹੱਕ 'ਚ ਵੋਟ ਪਾਈ ਹੈ। ਨਿਊਯਾਰਕ ਦੀ ਸਾਬਕਾ ਗਵਰਨਰ ਤੇ ਆਜ਼ਾਦ ਉਮੀਦਵਾਰ ਐਂਡਰਿਊ ਕਿਊਮੋ ਇਕਤਾਲੀ ਪ੍ਰਤੀਸ਼ਤ ਯਾਨੀ ਲਗਭਗ ਅੱਠ ਲੱਖ ਪੰਜਾਹ ਹਜ਼ਾਰ ਵੋਟਾਂ ਨਾਲ ਦੂਜੇ ਸਥਾਨ ਉੱਤੇ ਰਹੇ ਨੇ। ਰਿਪਬਲਿਕਨ ਕਰਟਿਸ ਸਲੀਵਾ ਸੱਤ ਪੁਆਇੰਟ ਇੱਕ ਯਾਨੀ ਲਗਭਗ ਇੱਕ ਲੱਖ ਪੰਤਾਲੀ ਹਜ਼ਾਰ ਵੋਟਾਂ ਨਾਲ ਤੀਜੇ ਸਥਾਨ ਉੱਤੇ ਰਹੇ ਨੇ। ਮਮਦਾਨੀ ਸੌ ਸਾਲਾਂ 'ਚ ਨਿਊਯਾਰਕ ਦੀ ਸਭ ਤੋਂ ਘੱਟ ਉਮਰ ਦੀ ਮੇਅਰ ਬਣੇ ਨੇ, ਜਿਨ੍ਹਾਂ ਨੇ ਭਾਰਤੀ ਮੂਲ ਦੀ ਮੇਅਰ ਦਾ ਦਰਜਾ ਹਾਸਲ ਕੀਤਾ। ਆਪਣੀ ਜਿੱਤ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਹੋਈਆਂ ਚੋਣਾਂ 'ਚ ਰਿਪਬਲਿਕਨ ਪਾਰਟੀ ਦੀ ਹਾਰ ਉੱਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਆਪਣੇ social media platform Truth Social ਉੱਤੇ ਲਿਖਿਆ ਕਿ ਰਿਪਬਲਿਕਨ ਉਮੀਦਵਾਰ ਇਸ ਲਈ ਹਾਰਿਆ ਕਿਉਂਕਿ ਉਸ ਦਾ ਨਾਮ ਬੈਲਟ ਉੱਤੇ ਨਹੀਂ ਸੀ। ਟਰੰਪ ਨੇ ਇਸ ਸਾਲ ਦੇ ਸ਼ੁਰੂ 'ਚ ਨਿਊ ਜਰਸੀ ਦੇ ਗਵਰਨਰ ਉਮੀਦਵਾਰ ਜੈਕ ਦਾ ਸਮਰਥਨ ਕੀਤਾ। ਉਸਨੇ ਨਿਊ ਜਰਸੀ ਤੇ ਵਰਜੀਨੀਆ ਚੋਣਾਂ ਤੋਂ ਪਹਿਲਾਂ ਕਈ ਵਰਚੁਅਲ ਰੈਲੀਆਂ ਵੀ ਕੀਤੀਆਂ। ਹਾਲਾਂਕਿ ਉਸਨੇ ਵਰਜੀਨੀਆ ਦੇ ਰਿਪਬਲਿਕਨ ਉਮੀਦਵਾਰ ਵਿੰਸਮ ਅਰਲ ਸੀਅਰਸ ਦਾ ਖੁੱਲ੍ਹ ਕੇ ਸਮਰਥਨ ਨਹੀਂ ਕੀਤਾ। ਚੋਣਾਂ ਤੋਂ ਇੱਕ ਦਿਨ ਪਹਿਲਾਂ ਸੋਮਵਾਰ ਰਾਤ ਨੂੰ ਟਰੰਪ ਨੇ ਆਪਣੇ ਸਮਰਥਕਾਂ ਨੂੰ ਨਿਊਯਾਰਕ ਦੇ ਮੇਅਰ ਦੀ ਚੋਣ 'ਚ ਡੈਮੋਕ੍ਰੈਟਿਕ ਉਮੀਦਵਾਰ ਜ਼ੋਹਰਾਨ ਮਮਦਾਨੀ ਤੇ ਰਿਪਬਲਿਕਨ ਕਰਟਿਸ ਸਲੀਵਾ ਦੀ ਬਜਾਏ ਸਾਬਕਾ ਗਵਰਨਰ ਐਂਡਰਿਊ ਕਿਊਮੋ ਦਾ ਸਮਰਥਨ ਕਰਨ ਦੀ ਅਪੀਲ ਕੀਤੀ ਸੀ। ਟਰੰਪ ਦੇ ਦੂਜੇ ਕਾਰਜਕਾਲ 'ਚ ਵਿਰੋਧੀ ਡੈਮੋਕ੍ਰੈਟਿਕ ਪਾਰਟੀ ਨੇ ਆਪਣੀ ਪਹਿਲੀ ਵੱਡੀ ਜਿੱਤ ਹਾਸਲ ਕੀਤੀ ਹੈ। ਨਿਊਯਾਰਕ 'ਚ ਡੈਮੋਕ੍ਰੈਟਿਕ ਉਮੀਦਵਾਰ ਮਮਦਾਨੀ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਵਰਜੀਨੀਆ 'ਚ ਡੈਮੋਕ੍ਰੈਟਿਕ ਉਮੀਦਵਾਰ ਸਪੈਨਬਰਗਰ ਨੇ ਰਿਪਬਲਿਕਨ ਗਵਰਨਰ ਨੂੰ ਹਰਾਇਆ। ਇਸ ਤੋਂ ਇਲਾਵਾ ਮਿੱਕੀ ਸ਼ੈਰਿਲ ਨੇ ਨਿਊ ਨਿਊ ਜਰਸੀ ਦੇ ਗਵਰਨਰ ਲਈ ਟਰੰਪ ਸਮਰਥਨ ਰਿਪਬਲਿਕਨ ਉਮੀਦਵਾਰ ਜੈਕ ਨੂੰ ਹਰਾਇਆ। ਉੱਥੇ ਮਮਦਾਨੀ ਦੀ ਜਿੱਤ ਤੋਂ ਬਾਅਦ ਯੂਐਸ ਵਾਈਟ ਹਾਊਸ ਨੇ ਐਕਸ ਉੱਤੇ ਇੱਕ ਕਵਰ ਵੀ ਪੋਸਟ ਕੀਤਾ, ਜਿਸ ਉੱਤੇ ਲਿਖਿਆ ਸੀ ਕਿ ਟਰੰਪ ਤੁਹਾਡਾ ਰਾਸ਼ਟਰਪਤੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮਮਦਾਨੀ ਨੇ ਦੇ ਸਮਰਥਕ ਨਿਊਯਾਰਕ ਦੇ ਬਰੁਕਲਿਨ ਪੈਰਾਮਾਉਂਟ ਥੀਏਟਰ 'ਚ ਉਸ ਦੀ ਜਿੱਤ ਦਾ ਜਸ਼ਨ ਮਨਾ ਰਹੇ ਨੇ। ਬੁੱਧਵਾਰ ਨੂੰ ਕੈਂਟਕੀ ਦੇ ਲੂਇਸਵਿਲੇ 'ਚ ਇੱਕ ਕਾਰਗੋ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਜਿਸ 'ਚ ਸੱਤ ਲੋਕਾਂ ਦੀ ਮੌਤ ਹੋ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਘੱਟੋ-ਘੱਟ ਗਿਆਰਾਂ ਵਿਅਕਤੀ ਜ਼ਖਮੀ ਹੋਏ ਨੇ। ਫੈਡਰਲ ਐਵੀਏਸ਼ਨ ਅਥਾਰਟੀਜ਼ ਦੇ ਅਨੁਸਾਰ ਯੂਪੀਐਸ ਫਲਾਈਟ ਉਨੱਤੀ ਛਿਹੱਤਰ ਨੇ ਮੁਹੰਮਦ ਅਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਹੋਨੋਲੁਲੂ, ਹਵਾਈ ਦੇ ਡੈਨੀਅਲ ਇਨੋਏ ਅੰਤਰਰਾਸ਼ਟਰੀ ਹਵਾਈ ਅੱਡੇ ਲਈ ਉਡਾਨ ਭਰੀ ਸੀ। ਐਫ ਐਫ ਏ ਨੇ ਕਿਹਾ ਹੈ ਕਿ ਹਾਦਸਾ ਸ਼ਾਮ ਪੰਜ ਵੱਜ ਕੇ ਪੰਦਰਾਂ ਮਿੰਟ ਉੱਤੇ, ਜੋ ਸਥਾਨਕ ਸਮੇਂ ਅਨੁਸਾਰ ਵਾਪਰਿਆ। ਸੋਸ਼ਲ ਮੀਡੀਆ ਉੱਤੇ ਘੁੰਮ ਰਹੀਆਂ ਵੀਡੀਓਜ਼ 'ਚ ਤੇਜ਼ ਅੱਗ ਦੀਆਂ ਲਪਟਾਂ ਤੇ ਮਲਬਾ ਦਿਖਾਈ ਦੇ ਰਿਹਾ। ਜਾਣਕਾਰੀ ਤੋਂ ਇਹ ਵੀ ਪਤਾ ਲੱਗਿਆ ਕਿ ਜਹਾਜ਼ 'ਚ ਲਗਭਗ ਅਠੱਤੀ ਹਜ਼ਾਰ ਗੈਲਨ ਬਾਲਣ, ਲਗਭਗ ਡੇਢ ਲੱਖ ਲੀਟਰ ਤੇਲ ਵੀ ਸੀ।
ਜੋ ਧਮਾਕੇ ਤੋਂ ਬਾਅਦ ਅੱਗ 'ਚ ਬਦਲ ਗਿਆ। ਪੁਲਿਸ ਨੇ ਹਵਾਈ ਅੱਡੇ ਦੇ ਅੱਠ ਕਿਲੋਮੀਟਰ ਦੇ ਘੇਰੇ 'ਚ ਰਹਿਣ ਵਾਲੇ ਸਾਰੇ ਵਸਨੀਕਾਂ ਨੂੰ ਘਰ ਦੇ ਅੰਦਰ ਰਹਿਣ ਦਾ ਹੁਕਮ ਦਿੱਤਾ ਹੈ ਤੇ ਹਵਾਈ ਅੱਡੇ ਨੂੰ ਸਥਾਈ ਤੌਰ ਉੱਤੇ ਬੰਦ ਕਰ ਦਿੱਤਾ ਹੈ। ਉੱਥੇ ਹੀ ਲੂਇਸਵਿਲ ਪੁਲਿਸ ਨੇ ਕਿਹਾ ਕਿ ਘਟਨਾ ਵਾਲੀ ਥਾਂ ਉੱਤੇ ਅਜੇ ਵੀ ਅੱਗ ਤੇ ਮਲਬਾ ਹੈ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਕਿ ਅੱਗ ਜਹਾਜ਼ 'ਚ ਲਿਥੀਅਮ ਬੈਟਰੀਆਂ ਕਾਰਨ ਲੱਗੀ ਹੋ ਸਕਦੀ ਹੈ, ਜਿਵੇਂ ਕਿ ਦੋ ਹਜ਼ਾਰ ਦਸ 'ਚ ਯੂਪੀਐਸ ਫਲਾਈਟ ਹਾਦਸੇ 'ਚ ਹੋਈ ਸੀ। ਯੂਪੀਐਸ ਕੰਪਨੀ ਨੇ ਕਿਹਾ ਹੈ ਕਿ ਜਹਾਜ਼ 'ਚ ਤਿੰਨ ਚਾਲਕ ਦਲ ਦੇ ਮੈਂਬਰ ਵੀ ਸਨ। ਮੀਡੀਆ ਰਿਪੋਰਟਾਂ 'ਚ ਦਾਅਵਾ ਕੀਤਾ ਗਿਆ ਕਿ ਜਹਾਜ਼ 'ਚ ਲਗਭਗ ਪੱਚੀ ਹਜ਼ਾਰ ਗੈਲਨ ਜੈਟ ਈਂਧਨ ਸੀ, ਜਿਸ ਕਾਰਨ ਅੱਗ ਤੇਜ਼ੀ ਨਾਲ ਫੈਲ ਗਈ। ਐਮ ਡੀ ਗਿਆਰਾਂ ਮਾਡਲ ਦਾ ਜਹਾਜ਼ ਯੂਪੀਐਸ ਵਰਲਡ ਪੋਰਟ ਸਹੂਲਤ ਦੇ ਨੇੜੇ ਹਾਦਸਾਗ੍ਰਸਤ ਹੋਣ ਕਾਰਨ ਫਟ ਗਿਆ ਤੇ ਅੱਗ ਦੀਆਂ ਲਪਟਾਂ 'ਚ ਘਿਰ ਗਿਆ। ਇਸ ਮਾਡਲ ਨੂੰ ਪਹਿਲੀ ਵਾਰ ਉੱਨੀ ਸੌ ਨੱਬੇ 'ਚ ਇੱਕ ਯਾਤਰੀ ਜਹਾਜ਼ ਦੀ ਤੌਰ ਉੱਤੇ ਲਾਂਚ ਕੀਤਾ ਗਿਆ ਸੀ, ਪਰ ਬਾਅਦ 'ਚ ਵੱਧਦੀ ਈਂਧਨ ਦੀ ਲਾਗਤ ਕਾਰਨ ਇਸ ਨੂੰ ਕਾਰਗੋ ਜਹਾਜ਼ 'ਚ ਬਦਲ ਦਿੱਤਾ ਗਿਆ। ਇਹ ਜਹਾਜ਼ ਲਗਭਗ ਦੋ ਪੁਆਇੰਟ ਅੱਠ ਲੱਖ ਕਿਲੋਗ੍ਰਾਮ ਭਾਰ ਲੈ ਕੇ ਉੱਡ ਸਕਦਾ ਹੈ ਤੇ ਇਸ 'ਚ ਅਠੱਤੀ ਹਜ਼ਾਰ ਗੈਲਨ ਤੱਕ ਬਾਲਣ ਭਰਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਹਵਾਈ ਅੱਡੇ ਉੱਤੇ ਬਾਰਾਂ ਹਜ਼ਾਰ ਤੋਂ ਵੱਧ ਕਰਮਚਾਰੀ ਕੰਮ ਕਰਦੇ ਨੇ। ਇਹ ਹਵਾਈ ਅੱਡਾ ਯੂਪੀਐਸ ਦਾ ਮੁੱਖ ਕੇਂਦਰ ਹੈ, ਜਿੱਥੇ ਬਾਰਾਂ ਹਜ਼ਾਰ ਤੋਂ ਵੱਧ ਕਰਮਚਾਰੀ ਰੋਜ਼ਾਨਾ ਵੀਹ ਲੱਖ ਪਾਰਸਲਾਂ ਨੂੰ ਸੰਭਾਲਦੇ ਨੇ। ਇਹ ਕੇਂਦਰ ਪੰਜਾਹ ਲੱਖ ਵਰਗ ਫੁੱਟ 'ਚ ਫੈਲਿਆ ਹੋਇਆ ਹੈ ਤੇ ਪੁਲਿਸ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਤੁਰੰਤ ਮੌਕੇ ਤੇ ਪਹੁੰਚੀਆਂ ਤੇ ਅੱਗ ਬੁਝਾਉਣ ਦਾ ਕੰਮ ਉਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਸੀ। ਯੂਪੀਐਸ ਏਅਰਲਾਈਨਸ ਨੇ ਕਿਹਾ ਕਿ ਉਹ ਕੈਂਟਕੀ ਜਹਾਜ਼ ਬਾਰੇ ਨਵੀਂ ਜਾਣਕਾਰੀ ਉਪਲਬਧ ਹੋਣ ਉੱਤੇ ਅਪਡੇਟਸ ਸਾਂਝੇ ਕਰਨਗੇ। ਐਫ ਏ ਏ ਨੇ ਅਤੇ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਸਾਂਝੇ ਤੌਰ ਉੱਤੇ ਹਾਦਸੇ ਦੀ ਜਾਂਚ ਕਰ ਰਹੇ ਨੇ। ਹਵਾਈ ਅੱਡਾ, ਜਿਸ ਨੂੰ ਯੂਪੀਐਸ ਵਰਲਡ ਪੋਰਟ ਵਜੋਂ ਜਾਣਿਆ ਜਾਂਦਾ ਹੈ, ਕੰਪਨੀ ਦਾ ਸਭ ਤੋਂ ਵੱਡਾ ਹੱਬ ਹੈ। ਹੁਣ ਉਹ ਦਿਨ ਦੂਰ ਨਹੀਂ ਜਦੋਂ ਕਾਰਾਂ ਅਸਮਾਨ 'ਚ ਉੱਡਦੀਆਂ ਦਿਖਾਈ ਦੇਣਗੀਆਂ। ਇੱਕ ਚੀਨੀ ਕੰਪਨੀ ਨੇ ਇਸ ਹਫ਼ਤੇ ਅਮਰੀਕੀ ਕੰਪਨੀ ਟੈਸਲਾ ਨੂੰ ਪਿੱਛੇ ਛੱਡਦੇ ਹੋਏ ਉੱਡਣ ਵਾਲੀਆਂ ਕਾਰਾਂ ਦਾ ਟਰਾਇਲ ਉਤਪਾਦਨ ਸ਼ੁਰੂ ਕਰ ਦਿੱਤਾ ਹੈ। ਟੈਸਲਾ ਤੇ ਇੱਕ ਹੋਰ ਕੰਪਨੀ ਵੀ ਜਲਦੀ ਹੀ ਅਜਿਹੀਆਂ ਕਾਰਾਂ ਲਾਂਚ ਕਰਨ ਦੀ ਯੋਜਨਾ ਬਣਾ ਰਹੀਆਂ ਨੇ। ਚੀਨੀ ਇਲੈਕਟ੍ਰਿਕ ਕਾਰ ਨਿਰਮਾਤਾ ਐਕਸਪਿੰਗ ਦੀ ਸਹਾਇਕ ਕੰਪਨੀ ਐਕਸਪਿੰਗ ਐਰੋਹੋਟ ਨੇ ਸੋਮਵਾਰ ਨੂੰ ਆਪਣੀ ਪਹਿਲੀ ਇੰਟੈਲੀਜੈਂਸ ਫੈਕਟਰੀ 'ਚ ਉੱਡਣ ਵਾਲੀਆਂ ਕਾਰਾਂ ਦਾ ਵੱਡੇ ਪੱਧਰ ਉੱਤੇ ਉਤਪਾਦਨ ਕਰਨ ਲਈ ਟਰਾਇਲ ਉਤਪਾਦਨ ਸ਼ੁਰੂ ਕਰ ਦਿੱਤਾ ਹੈ। ਇਹ ਦੁਨੀਆ ਦੀ ਪਹਿਲੀ ਫੈਕਟਰੀ ਹੈ ਜਿੱਥੇ ਉੱਡਣ ਵਾਲੀਆਂ ਕਾਰਾਂ ਦਾ ਵੱਡੇ ਪੱਧਰ ਉੱਤੇ ਉਤਪਾਦਨ ਕੀਤਾ ਜਾਵੇਗਾ। ਚੀਨ ਦੇ ਗੁਆਂਗਡੋਂਗ ਸੂਬੇ ਦੀ ਰਾਜਧਾਨੀ ਗੁਆਂਗਜੂ ਦੇ ਹੁਆਂਗਪੂ ਜ਼ਿਲ੍ਹੇ 'ਚ ਇੱਕ ਲੱਖ ਵੀਹ ਹਜ਼ਾਰ ਵਰਗ ਮੀਟਰ ਦੇ ਪਲਾਂਟ ਨੇ ਪਹਿਲਾ ਵੱਖ ਕਰਨ ਯੋਗ ਇਲੈਕਟ੍ਰਿਕ ਏਅਰਕ੍ਰਾਫਟ, ਇੱਕ modular flying car land aircraft carrier ਪੂਰਾ ਕਰ ਲਿਆ। ਇਹ ਸਹੂਲਤ ਸਾਲਾਨਾ ਦਸ ਹਜ਼ਾਰ ਏਅਰਕ੍ਰਾਫਟ ਮੋਡਿਊਲ ਤਿਆਰ ਕਰਨ ਲਈ ਤਿਆਰ ਕੀਤੀ ਗਈ ਹੈ, ਜਿਸ ਦੀ ਸ਼ੁਰੂਆਤ ਸਮਰੱਥਾ ਪੰਜ ਹਜ਼ਾਰ ਯੂਨਿਟ ਹੈ। ਇੱਕ ਵਾਰ ਪੂਰੀ ਤਰ੍ਹਾਂ ਚਾਲੂ ਹੋਣ ਉੱਤੇ ਪਲਾਂਟ ਹਰ ਤੀਹ ਮਿੰਟਾਂ 'ਚ ਇੱਕ ਏਅਰਕ੍ਰਾਫਟ ਇਕੱਠਾ ਕਰੇਗਾ। ਐਕਸਪੇਂਗ ਨੇ ਕਿਹਾ ਹੈ ਕਿ ਉਸ ਨੂੰ ਪੰਜ ਹਜ਼ਾਰ ਉੱਡਣ ਵਾਲੀਆਂ ਕਾਰਾਂ ਦੇ ਆਰਡਰ ਮਿਲ ਗਏ ਨੇ। ਦੋ ਹਜ਼ਾਰ ਛੱਬੀ 'ਚ ਵੱਡੇ ਪੱਧਰ ਉੱਤੇ ਉਤਪਾਦਨ ਸ਼ੁਰੂ ਹੋਣ ਵਾਲਾ ਹੈ ਤੇ ਇਸ ਦੌਰਾਨ ਟੈਸਲਾ ਦੇ ਸੀਈਓ ਐਲਨ ਮਸਕ ਨੇ ਦੱਸਿਆ ਕਿ ਉਹਨਾਂ ਦੀ ਕੰਪਨੀ ਇੱਕ ਉੱਡਣ ਵਾਲੀ ਕਾਰ ਵਿਕਸਿਤ ਕਰਨ ਦੇ ਨੇੜੇ ਹੈ। ਮਸਕ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਇਹ ਕਾਰ ਕੁਝ ਮਹੀਨਿਆਂ 'ਚ ਲਾਂਚ ਹੋ ਜਾਵੇਗੀ।
ਉਹਨਾਂ ਕਿਹਾ ਕਿ ਉਹਨਾਂ ਦੀ ਕੰਪਨੀ ਦੀ ਕਾਰ ਦਾ ਉਦਘਾਟਨ ਹੁਣ ਤੱਕ ਦਾ ਸਭ ਤੋਂ ਯਾਦਗਾਰ ਹੋਵੇਗਾ। ਇੱਕ ਹੋਰ ਅਮਰੀਕੀ ਕੰਪਨੀ ਨੇ ਹਾਲ ਹੀ 'ਚ ਆਪਣੀ ਉੱਡਣ ਵਾਲੀ ਕਾਰ ਦੀ ਜਾਂਚ ਕੀਤੀ ਹੈ ਤੇ ਐਲਾਨ ਕੀਤਾ ਹੈ ਕਿ ਵਪਾਰਕ ਉਤਪਾਦਨ ਜਲਦੀ ਹੀ ਸ਼ੁਰੂ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਉੱਡਣ ਵਾਲੀ ਕਾਰ ਇੱਕ ਛੇ ਪਹੀਆ ਜ਼ਮੀਨੀ ਵਾਹਨ ਹੈ, ਜਿਸ ਨੂੰ ਮਦਰਸ਼ਿਪ ਕਿਹਾ ਜਾਂਦਾ ਹੈ ਤੇ ਇੱਕ ਵੱਖ ਕਰਨਯੋਗ ਇਲੈਕਟ੍ਰਿਕ ਵਰਟੀਕਲ ਟੇਕ ਆਫ ਤੇ ਲੈਂਡਿੰਗ ਜਹਾਜ਼ ਸ਼ਾਮਲ ਹੈ। ਛੱਤੀਸਗੜ੍ਹ ਦੇ ਬਿਲਾਸਪੁਰ ਸਟੇਸ਼ਨ ਨੇੜੇ ਮੰਗਲਵਾਰ ਨੂੰ ਯਾਤਰੀ ਰੇਲ ਗੱਡੀ ਤੇ ਮਾਲ ਗੱਡੀ ਵਿਚਾਲੇ ਹੋਈ ਟੱਕਰ 'ਚ ਲੋਕੋ ਪਾਇਲਟ ਸਣੇ ਘੱਟੋ-ਘੱਟ ਗਿਆਰਾਂ ਵਿਅਕਤੀਆਂ ਦੀ ਮੌਤ ਹੋ ਗਈ ਹੈ, ਜਦਕਿ ਵੀਹ ਹੋਰ ਵਿਅਕਤੀ ਵੀ ਜ਼ਖਮੀ ਦੱਸੇ ਜਾ ਰਹੇ ਨੇ। ਹਾਦਸਾ ਯਾਤਰੀ ਰੇਲ ਗੱਡੀ ਦੇ ਕਥਿਤ ਰੈੱਡ ਸਿਗਨਲ ਟੱਪਣ ਕਰਕੇ ਹੋਇਆ। ਇਹ ਹਾਦਸਾ ਮੰਗਲਵਾਰ ਸ਼ਾਮੀ ਚਾਰ ਵਜੇ ਦੇ ਕਰੀਬ ਵਾਪਰਿਆ ਸੀ। ਯਾਤਰੀ ਰੇਲ ਗੱਡੀ ਗੇਵਰਾ ਤੋਂ ਬਿਲਾਸਪੁਰ ਵੱਲ ਜਾ ਰਹੀ ਸੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਯਾਤਰੀ ਰੇਲ ਗੱਡੀ ਦਾ ਇੱਕ ਡੱਬਾ ਮਾਲ ਗੱਡੀ ਦੀ ਇੱਕ ਬੋਗੀ ਉੱਤੇ ਚੜ੍ਹ ਗਿਆ ਸੀ। ਰੇਲਵੇ ਅਧਿਕਾਰੀਆਂ ਨੇ ਕਿਹਾ ਕਿ ਅਜੇ ਵੀ ਮਲਬੇ 'ਚ ਦੋ ਤੋਂ ਤਿੰਨ ਮੁਸਾਫਰ ਫਸੇ ਹੋਣ ਦਾ ਖਦਸ਼ਾ ਹੈ। ਬਿਲਾਸਪੁਰ ਦੇ ਕਲੈਕਟਰ ਸੰਜੇ ਅਗਰਵਾਲ ਨੇ ਕਿਹਾ ਕਿ ਹੁਣ ਗਿਆਰਾਂ ਮੌਤਾਂ ਹੋਣ ਦੀ ਪੁਸ਼ਟੀ ਹੋ ਗਈ ਹੈ ਤੇ ਦੋ ਤੋਂ ਤਿੰਨ ਵਿਅਕਤੀ ਅਜੇ ਵੀ ਮਲਬੇ 'ਚ ਫਸੇ ਹੋਏ ਨੇ ਤੇ ਉਹਨਾਂ ਨੂੰ ਬਾਹਰ ਕੱਢਣ ਲਈ ਯਤਨ ਜਾਰੀ ਨੇ। ਰੇਲਵੇ ਨੇ ਪੀੜਤਾਂ ਦੇ ਵਾਰਸਾਂ ਲਈ ਦਸ ਦਸ ਲੱਖ, ਗੰਭੀਰ ਜ਼ਖਮੀਆਂ ਲਈ ਪੰਜ ਲੱਖ ਤੇ ਮਾਮੂਲੀ ਜ਼ਖਮੀਆਂ ਲਈ ਇੱਕ ਲੱਖ ਰੁਪਏ ਦੇ ਮੁਆਵਜ਼ੇ ਦਾ ਵੀ ਐਲਾਨ ਕੀਤਾ ਹੈ। ਜੰਮੂ ਕਸ਼ਮੀਰ ਦੇ ਕਿਸ਼ਤਵਾੜਾ ਜ਼ਿਲ੍ਹੇ ਦੇ ਛਤਰੂ ਦੇ ਕਲਾਬਨ ਜੰਗਲਾਤ ਖੇਤਰ 'ਚ ਬੁੱਧਵਾਰ ਸਵੇਰੇ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਵਿਚਕਾਰ ਮੁਕਾਬਲਾ ਹੋਇਆ। ਅਧਿਕਾਰਤ ਸੂਤਰਾਂ ਨੇ ਦੱਸਿਆ ਕਿ ਅੱਤਵਾਦੀਆਂ ਦੀ ਗੋਲੀਬਾਰੀ 'ਚ ਇੱਕ ਫੌਜੀ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਲਈ ਹਸਪਤਾਲ ਵੀ ਲੈ ਜਾਇਆ ਗਿਆ। ਵਾਈਟ ਨਾਈਟ ਕੋਰਪਸ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਇੱਕ ਪੋਸਟ 'ਚ ਕਿਹਾ ਹੈ ਕਿ ਪੁਲਿਸ ਨੂੰ ਅੱਤਵਾਦੀਆਂ ਦੀ ਮੌਜੂਦਗੀ ਬਾਰੇ ਖੁਫੀਆ ਜਾਣਕਾਰੀ ਮਿਲੀ ਤੇ ਉਸਨੇ ਫੌਜ ਤੇ ਕੇਂਦਰੀ ਰਿਜ਼ਰਵ ਪੁਲਿਸ ਫੋਰਸ ਨਾਲ ਇੱਕ ਸਾਂਝਾ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਕਾਰਵਾਈ ਨੂੰ ਚਤਰੂ ਦਾ ਨਾਮ ਦਿੱਤਾ ਗਿਆ। ਇਸ ਵੇਲੇ ਦੋਵਾਂ ਪਾਸਿਆਂ ਤੋਂ ਗੋਲੀਬਾਰੀ ਜਾਰੀ ਹੈ ਤੇ ਇਲਾਕੇ 'ਚ ਵੱਡੀ ਗਿਣਤੀ 'ਚ ਸੁਰੱਖਿਆ ਬਲ ਤੈਨਾਤ ਕੀਤੇ ਹੋਏ ਨੇ। ਸੂਤਰਾਂ ਅਨੁਸਾਰ ਇਲਾਕੇ 'ਚ ਦੋ ਤੋਂ ਤਿੰਨ ਅੱਤਵਾਦੀਆਂ ਦੇ ਲੁਕੇ ਹੋਣ ਦਾ ਵੀ ਸ਼ੱਕ ਹੈ। ਅੱਤਵਾਦੀਆਂ ਦਾ ਇੱਕ ਸਮੂਹ ਛਤਰੂ 'ਚ ਕਈ ਮਹੀਨਿਆਂ ਤੋਂ ਸਰਗਰਮ ਹੈ। ਸੂਤਰਾਂ ਅਨੁਸਾਰ ਕਿਸ਼ਤਵਾੜ ਦੇ ਛਤਰੂ 'ਚ ਅੱਤਵਾਦੀਆਂ ਦਾ ਇੱਕ ਸਮੂਹ ਕਈ ਮਹੀਨਿਆਂ ਤੋਂ ਸਰਗਰਮ ਹੈ ਤੇ ਪਿਛਲੇ ਸਾਲ ਉਚਾਈ ਵਾਲੇ ਜੰਗਲੀ ਖੇਤਰਾਂ 'ਚ ਕਦੇ ਕਦਾਈ ਅੱਤਵਾਦੀ ਗਤੀਵਿਧੀਆਂ ਵੀ ਵੇਖੀਆਂ ਗਈਆਂ ਨੇ। ਸੁਰੱਖਿਆ ਬਲ ਲੰਬੇ ਸਮੇਂ ਤੋਂ ਉਹਨਾਂ ਦੀਆਂ ਗਤੀਵਿਧੀਆਂ ਅਤੇ ਉੱਤੇ ਨੇੜਿਓਂ ਨਜ਼ਰ ਰੱਖ ਰਹੇ ਨੇ। ਹਾਲ ਹੀ ਦੇ ਮਹੀਨਿਆਂ 'ਚ ਅੱਤਵਾਦੀਆਂ ਵਿਰੁੱਧ ਕਈ ਕਾਰਵਾਈਆਂ ਵੀ ਸ਼ੁਰੂ ਕੀਤੀਆਂ ਗਈਆਂ ਨੇ। ਕਿਸ਼ਤਵਾੜ 'ਚ ਪਿਛਲੇ ਸੱਤ ਮਹੀਨਿਆਂ 'ਚ ਛੇ ਮੁਕਾਬਲੇ ਹੋਏ ਨੇ, ਜੋ ਇੱਕੀ ਸਤੰਬਰ ਛਤਰੂ ਇਲਾਕੇ 'ਚ ਅੱਤਵਾਦੀਆਂ ਦੇ ਇੱਕ ਸਮੂਹ ਨਾਲ ਇੱਕ ਮੁਕਾਬਲਾ ਹੋਇਆ। ਇਸ ਤੋਂ ਬਾਅਦ ਤੇਰਾਂ ਸਤੰਬਰ ਛਤਰੂ ਦੇ ਨੈਦਗ੍ਰਾਮ ਇਲਾਕੇ 'ਚ ਅੱਤਵਾਦੀਆਂ ਨਾਲ ਮੁਕਾਬਲੇ 'ਚ ਇੱਕ ਜੂਨੀਅਰ ਕਮਿਸ਼ਨਡ ਆਫੀਸਰ ਸਮੇਤ ਦੋ ਸੈਨਿਕ ਸ਼ਹੀਦ ਹੋ ਗਏ ਸਨ ਤੇ ਦੋ ਹੋਰ ਵੀ ਜ਼ਖਮੀ ਹੋਏ ਸਨ। ਫਿਰ ਗਿਆਰਾਂ ਅਗਸਤ ਤੇ ਦੋ ਜੁਲਾਈ ਡੂਲ ਅਤੇ ਛਤਰੂ ਪੱਟੀਆਂ 'ਚ ਹਿੰਸਕ ਝੜਪਾਂ ਹੋਈਆਂ, ਪਰ ਅੱਤਵਾਦੀ ਭੱਜਣ 'ਚ ਕਾਮਯਾਬ ਰਹੇ। ਬਾਈ ਮਈ ਚਤਰੂ ਪੱਟੀ ਦੇ ਸਿੰਗਾਪੁਰ ਖੇਤਰ 'ਚ ਇੱਕ ਮੁਕਾਬਲੇ 'ਚ ਇੱਕ ਸੈਨਿਕ ਸ਼ਹੀਦ ਹੋ ਗਿਆ, ਜਿੱਥੇ ਦੋ ਅੱਤਵਾਦੀ ਵੀ ਮਾਰੇ ਗਏ ਸਨ। ਇਸ ਤੋਂ ਬਾਅਦ ਬਾਰਾਂ ਅਪ੍ਰੈਲ ਕਿਸ਼ਤਵਾੜ 'ਚ ਤਿੰਨ ਅੱਤਵਾਦੀ ਮਾਰੇ ਗਏ। ਫੌਜ ਨੇ ਅਖਨੂਰ ਸੈਕਟਰ 'ਚ ਕੰਟਰੋਲ ਰੇਖਾ ਦੇ ਨਾਲ ਅੱਤਵਾਦੀਆਂ ਦੁਆਰਾ ਘੁਸਪੈਠ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਸੀ।
ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਰਿਸ਼ਵਤਖੋਰੀ ਤੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕੇਂਦਰੀ ਜਾਂਚ ਬਿਊਰੋ ਦੀ ਜਾਂਚ ਹੁਣ ਨਵੇਂ ਤੇ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆ ਰਹੇ ਨੇ। ਸੀਬੀਆਈ ਨੂੰ ਭੁੱਲਰ ਦੇ ਮੋਬਾਈਲ ਫੋਨ ਤੋਂ ਅਜਿਹੀਆਂ ਚੈਟ ਮਿਲੀਆਂ ਨੇ ਜਿਨ੍ਹਾਂ 'ਚ ਨਿਆਂਇਕ ਅਧਿਕਾਰੀਆਂ ਨਾਲ ਜੁੜੇ ਕਈ ਅਹਿਮ ਸੰਦੇਸ਼ ਸ਼ਾਮਲ ਨੇ। ਇਹਨਾਂ ਚੈਟਸ 'ਚ ਭੁੱਲਰ ਤੇ ਕ੍ਰਿਸ਼ਨ ਵਿਚਾਲੇ ਅਦਾਲਤਾਂ ਦੇ ਹੁਕਮਾਂ ਨੂੰ ਪ੍ਰਭਾਵਿਤ ਕਰਨ, ਮਾਮਲਿਆਂ ਦੀ ਸੁਣਵਾਈ ਦੇ ਨਤੀਜੇ ਮੋੜਨ ਤੇ ਕੁਝ ਅਧਿਕਾਰੀਆਂ ਦੇ ਪੱਖ 'ਚ ਫੈਸਲੇ ਕਰਵਾਉਣ ਵਰਗੀਆਂ ਗੱਲਾਂ ਦੀ ਚਰਚਾ ਪਾਈ ਗਈ ਹੈ। ਸੀਬੀਆਈ ਇਸ ਮਾਮਲੇ 'ਚ ਦੋ ਨਿਆਂਇਕ ਅਧਿਕਾਰੀਆਂ ਤੇ ਪੰਜਾਬ ਪੁਲਿਸ ਦੇ ਇੱਕ ਮੌਜੂਦਾ ਡੀਆਈਜੀ ਰੈਂਕ ਦੇ ਅਧਿਕਾਰੀ ਨੂੰ ਪੁੱਛਗਿੱਛ ਲਈ ਬੁਲਾ ਸਕਦੀ ਹੈ। ਪਹਿਲਾਂ ਉਹ ਅਧਿਕਾਰੀ ਰੋਪੜ ਦਾ ਐਸਐਸਪੀ ਰਿਹਾ। ਜਿਹੜੇ ਨਿਆਂਇਕ ਅਧਿਕਾਰੀ ਨੇ ਦੋਵੇਂ ਮੋਹਾਲੀ ਤੇ ਰੋਪੜ 'ਚ ਤਾਇਨਾਤ ਰਹੇ ਨੇ। ਜਾਂਚ ਏਜੰਸੀ ਇਹਨਾਂ ਸਾਰਿਆਂ ਦੀ ਭੂਮਿਕਾ ਤੇ ਭੁੱਲਰ ਨਾਲ ਉਹਨਾਂ ਦੇ ਸੰਭਾਵਿਤ ਸੰਬੰਧਾਂ ਦੀ ਜਾਂਚ ਕਰ ਰਹੀ ਹੈ। ਫਿਲਹਾਲ ਏਜੰਸੀ ਇਹ ਜਾਣਨ ਦੀ ਕੋਸ਼ਿਸ਼ ਵਿੱਚ ਹੈ ਕਿ ਨਿਆਂਇਕ ਹੁਕਮਾਂ ਨੂੰ ਪ੍ਰਭਾਵਿਤ ਕਰਨ ਲਈ ਕਿੰਨਾ ਸਾਧਨਾਂ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਇਸ 'ਚ ਕਿਹਨਾਂ-ਕਿਹਨਾਂ ਅਧਿਕਾਰੀਆਂ ਦੀ ਭੂਮਿਕਾ ਰਹੀ ਹੈ। ਜਾਂਚ ਏਜੰਸੀ ਦਾ ਮੰਨਣਾ ਹੈ ਕਿ ਇਹ ਮਾਮਲਾ ਸਿਰਫ ਰਿਸ਼ਵਤਖੋਰੀ ਤੱਕ ਸੀਮਤ ਨਹੀਂ, ਬਲਕਿ ਇਸ 'ਚ ਨਿਆਂਇਕ ਵਿਵਸਥਾ ਨੂੰ ਪ੍ਰਭਾਵਿਤ ਕਰਨ ਦੀ ਸਾਜ਼ਿਸ਼ ਦਾ ਵੀ ਗੰਭੀਰ ਪਹਿਲੂ ਸ਼ਾਮਲ ਹੈ। ਸੀਬੀਆਈ ਦੀ ਆਉਣ ਵਾਲੀ ਪੁੱਛਗਿੱਛ ਅਤੇ ਨਵੇਂ ਖੁਲਾਸਿਆਂ ਨਾਲ ਇਸ ਵੱਡੇ ਭ੍ਰਿਸ਼ਟਾਚਾਰ ਨੈਟਵਰਕ ਦੀਆਂ ਕਈ ਹੋਰ ਪਰਤਾਂ ਖੁੱਲ੍ਹਣ ਦੀ ਉਮੀਦ ਹੈ। ਸੂਤਰਾਂ ਦੇ ਮੁਤਾਬਿਕ ਭੁੱਲਰ ਦਾ ਇੱਕ ਕਰੀਬੀ ਰਿਸ਼ਤੇਦਾਰ ਵੀ ਫੈਸਲਿਆਂ ਨੂੰ ਪ੍ਰਭਾਵਿਤ ਕਰਨ 'ਚ ਭੂਮਿਕਾ ਨਿਭਾਉਂਦਾ ਹੈ। ਜਾਂਚ ਏਜੰਸੀ ਦੇ ਹੱਥ ਅਜਿਹੇ ਸਬੂਤ ਲੱਗੇ ਨੇ ਜਿਹੜੇ ਸੰਕੇਤ ਦਿੰਦੇ ਨੇ ਕਿ ਭੁੱਲਰ ਨਾ ਸਿਰਫ ਪੁਲਿਸ 'ਚ ਆਪਣੇ ਰਸੂਖ ਦਾ ਇਸਤੇਮਾਲ ਕਰ ਰਹੇ ਸਨ, ਬਲਕਿ ਅਦਾਲਤਾਂ ਦੇ ਫੈਸਲਿਆਂ ਨੂੰ ਵੀ ਪ੍ਰਭਾਵਿਤ ਕਰਨ ਦੀ ਕੋਸ਼ਿਸ਼ 'ਚ ਲੱਗੇ ਸਨ। ਸੀਬੀਆਈ ਦੀ ਜਾਂਚ 'ਚ ਇਹ ਖੁਲਾਸਾ ਹੋਇਆ ਕਿ ਭੁੱਲਰ ਤੇ ਉਹਨਾਂ ਦੇ ਨਜ਼ਦੀਕੀ ਦਲਾਲ ਕ੍ਰਿਸ਼ਨੂ ਸ਼ਾਰਦਾ ਦੀ ਗੱਲਬਾਤ 'ਚ ਕਈ ਨਿਆਂਇਕ ਆਦੇਸ਼ਾਂ ਨਾਲ ਜੁੜੀਆਂ ਚਰਚਾਵਾਂ ਹੋਈਆਂ ਨੇ। ਸੂਤਰਾਂ ਮੁਤਾਬਿਕ ਕ੍ਰਿਸ਼ਨੂ ਨੇ ਪੁੱਛਗਿੱਛ 'ਚ ਕਈ ਹੈਰਾਨ ਕਰਨ ਵਾਲੇ ਖੁਲਾਸੇ ਵੀ ਕੀਤੇ ਨੇ। ਜਾਂਚ ਏਜੰਸੀ ਹੁਣ ਉਸ ਨੂੰ ਸਰਕਾਰੀ ਗਵਾਹ ਬਣਾਉਣ ਉੱਤੇ ਵਿਚਾਰ ਕਰ ਰਹੀ ਹੈ ਤਾਂ ਕਿ ਪੂਰੇ ਨੈਟਵਰਕ ਦੀਆਂ ਪਰਤੀਆਂ ਖੋਲ੍ਹੀਆਂ ਜਾ ਸਕਣ। ਉਸਦੇ ਮੋਬਾਈਲ ਡਾਟਾ ਤੇ ਕਾਲ ਡਿਟੇਲ, ਕਈ ਸੀਨੀਅਰ ਅਧਿਕਾਰੀਆਂ ਤੇ ਹੋਰ ਪ੍ਰਭਾਵਸ਼ਾਲੀ ਲੋਕਾਂ ਨਾਲ ਉਸਦੀ ਗੱਲਬਾਤ ਦੇ ਸਬੂਤ ਵੀ ਮਿਲੇ ਨੇ। ਭੁੱਲਰ ਖਿਲਾਫ ਚੱਲ ਰਹੀ ਜਾਂਚ ਨੇ ਪੰਜਾਬ ਪੁਲਿਸ ਤੇ ਨਿਆਂਇਕ ਤੰਤਰ ਦੋਵਾਂ ਨੂੰ ਝੰਜੋੜ ਕੇ ਰੱਖ ਦਿੱਤਾ। ਸੀਬੀਆਈ ਅਧਿਕਾਰੀਆਂ ਦਾ ਕਹਿਣਾ ਹੈ ਕਿ ਮੋਬਾਈਲ ਚੈਟਸ, ਬੈਂਕ ਲੈਣ ਦੇਣ ਤੇ ਕਾਲ ਰਿਕਾਰਡਸ ਦੀ ਜਾਂਚ ਤੋਂ ਬਾਅਦ ਹੀ ਪੂਰੇ ਮਾਮਲੇ ਦੀ ਸੱਚਾਈ ਸਾਹਮਣੇ ਆ ਸਕੇਗੀ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਵੱਲੋਂ ਭੇਜੀਆਂ ਗਈਆਂ ਦੋ ਏ ਕੇ ਸੰਤਾਲੀ ਰਾਈਫਲਾਂ, ਇੱਕ ਪਿਸਤੌਲ ਤੇ ਦੋ ਸੌ ਪਚਾਸੀ ਕਾਰਤੂਸ ਬਰਾਮਦ ਕੀਤੇ ਨੇ। ਇਹ ਖੇਪ ਰਮਦਾਸ ਪੁਲਿਸ ਥਾਣੇ ਦੇ ਅਧਿਕਾਰ ਖੇਤਰ 'ਚ ਆਉਂਦੇ ਪਿੰਡ ਕੋਨੀਵਾਲ ਦੇ ਨੇੜੇ ਖੇਤਾਂ 'ਚ ਬੈਗ 'ਚ ਲੁਕੋਈ ਗਈ ਸੀ। ਇਹ ਇਲਾਕਾ ਰਾਵੀ ਦਰਿਆ ਦੇ ਬਹੁਤ ਨੇੜੇ ਸਥਿਤ ਹੈ। ਐਸਐਸਪੀ ਦਿਹਾਤੀ ਅੰਮ੍ਰਿਤਸਰ ਮਨਿੰਦਰ ਸਿੰਘ ਨੇ ਦੱਸਿਆ ਕਿ ਹਥਿਆਰ ਬਰਾਮਦ ਕਰਨ ਆਏ ਲੋਕਾਂ ਦੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਭਰੋਸਾ ਦਿੱਤਾ ਕਿ ਮੁਲਾਜ਼ਮਾਂ ਦੀ ਪਛਾਣ ਕਰਕੇ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ।
S S P Maninder Singh, S P Aditya Warrier ਤੇ ਡੀਐਸਪੀ ਨੇ ਮੰਗਲਵਾਰ ਸ਼ਾਮ ਨੂੰ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਇੱਕ ਵਿਲੇਜ ਡਿਫੈਂਸ ਰੱਖਿਆ ਕਮੇਟੀ ਦੇ ਮੈਂਬਰ ਨੇ ਪੁਲਿਸ ਨੂੰ ਕੋਨੇਵਾਲ ਪਿੰਡ ਦੇ ਨੇੜੇ ਤੁਸੀਂ ਬੰਦ ਦੇ ਕੰਢੇ ਸ਼ੱਕੀ ਬੈਗ ਬਾਰੇ ਸੂਚਿਤ ਕੀਤਾ ਸੀ। ਡੀਐਸਪੀ ਨਾਗਰਾ ਤੇ ਸਬ ਇੰਸਪੈਕਟਰ ਸਤਵਿੰਦਰ ਸਿੰਘ ਫਿਰ ਮੌਕੇ ਉੱਤੇ ਗਏ ਤੇ ਬੈਗ ਨੂੰ ਜ਼ਬਤ ਕਰ ਲਿਆ। ਬੈਗ ਦੀ ਤਲਾਸ਼ੀ ਲੈਣ ਉੱਤੇ ਦੋ ਏ ਕੇ ਸੰਤਾਲੀ, ਉਹਨਾਂ ਦੇ ਮੈਗਜ਼ੀਨਾਂ 'ਚ ਦੋ ਸੌ ਪੰਤਾਲੀ ਕਾਰਤੂਸ, ਅੱਠ ਏ ਕੇ ਸੰਤਾਲੀ ਮੈਗਜ਼ੀਨ, ਇੱਕ ਪਿਸਤੌਲ ਤੇ ਪੰਜਾਹ ਕਾਰਤੂਸ ਮਿਲੇ। ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਇਹ ਹਥਿਆਰ ਕਿਵੇਂ ਤੇ ਕਿਸ ਲਈ ਭੇਜੇ ਗਏ ਨੇ। ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿ ਖਤਰਨਾਕ ਹਥਿਆਰਾਂ ਦੀ ਖੇਪ ਬੀਕੇਆਈ ਦੇ ਮੁਖੀ ਅੱਤਵਾਦੀ ਹਰਵਿੰਦਰ ਸਿੰਘ ਰਿੰਦਾ ਵੱਲੋਂ ਭੇਜੀ ਗਈ ਸੀ ਤੇ ਇਹ ਖਤਰਨਾਕ ਗੈਂਗਸਟਰ ਜੀਵਨ ਫੌਜੀ ਦੇ ਕਾਰਕੁਨਾਂ ਵੱਲੋਂ ਇੱਥੋਂ ਸਪਲਾਈ ਕੀਤੀ ਜਾਣੀ ਸੀ। ਸੁਰੱਖਿਆ ਏਜੰਸੀਆਂ ਨੂੰ ਸ਼ੱਕ ਹੈ ਕਿ ਇਹ ਹਥਿਆਰ ਪਾਕਿਸਤਾਨੀ ਤਸਕਰਾਂ ਵੱਲੋਂ ਭਾਰਤੀ ਖੇਤਰ 'ਚ ਰਾਵੀ ਦਰਿਆ 'ਚ ਤੈਰ ਕੇ ਲੁਕੋਏ ਗਏ ਹੋ ਸਕਦੇ ਨੇ। ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਇਹ ਖੇਪ ਆਈਐਸਆਈ ਵੱਲੋਂ ਡਰੋਨ ਰਾਹੀਂ ਨਹੀਂ ਭੇਜੀ ਗਈ। ਜਦੋਂ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਸੁਰੱਖਿਆ ਏਜੰਸੀਆਂ ਇਸ ਖੇਪ ਦੇ ਮੂਲ ਬਾਰੇ ਅੰਦਾਜ਼ਾ ਲਗਾ ਰਹੀਆਂ ਨੇ। ਇਹ ਪਿਛਲੇ ਡੇਢ ਮਹੀਨੇ 'ਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਤੀਜਾ ਏ ਕੇ ਸੰਤਾਲੀ, ਛੇ ਹੈਂਡ ਗ੍ਰਨੇਡ ਤੇ ਇੱਕ ਰੌਕੇਟ ਪ੍ਰੋਪੀਲੈਂਟ ਗ੍ਰਨੇਡ ਹੈ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਪੰਜ ਕਿਲੋਗ੍ਰਾਮ ਆਰ ਡੀ ਐਕਸ ਤੇ ਦੋ ਆਈ ਈ ਡੀ ਵੀ ਬਰਾਮਦ ਕੀਤੇ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਮੁਸ਼ਕਲਾਂ 'ਚ ਉਸ ਸਮੇਂ ਵਾਧਾ ਹੋਇਆ ਜਦੋਂ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਵਿਰੁੱਧ ਕਥਿਤ ਤੌਰ ਉੱਤੇ ਜਾਤੀਵਾਦ ਟਿੱਪਣੀਆਂ ਕਰਨ ਦੇ ਮਾਮਲੇ 'ਚ ਉਹਨਾਂ ਵਿਰੁੱਧ ਐਫ ਆਈ ਆਰ ਦਰਜ ਕਰ ਲਈ ਗਈ। ਇਹ ਮਾਮਲਾ ਬੂਟਾ ਸਿੰਘ ਦੇ ਪੁੱਤਰ ਸਰਬਜੋਤ ਸਿੰਘ ਸਿੱਧੂ ਦੀ ਸ਼ਿਕਾਇਤ ਦੇ ਆਧਾਰ ਉੱਤੇ ਦਰਜ ਕੀਤਾ ਗਿਆ। ਰਾਜਾ ਵੜਿੰਗ ਵਿਰੁੱਧ ਸੀ ਆਰ ਪੀ ਸੀ ਦੋ ਹਜ਼ਾਰ ਤੇਈ ਦੀਆਂ ਧਾਰਾਵਾਂ ਤਿੰਨ ਸੌ ਤਰਵੰਜਾ, ਸਰਕਾਰੀ ਕਰਮਚਾਰੀ ਨੂੰ ਆਪਣੀ ਡਿਊਟੀ ਨਿਭਾਉਣ ਤੋਂ ਰੋਕਣ ਲਈ ਹਮਲਾ ਜਾਂ ਅਪਰਾਧਿਕ ਬਲ ਦੀ ਵਰਤੋਂ ਤੇ ਇੱਕ ਸੌ ਛਿਆਨਵੇਂ ਦੇ ਨਾਲ ਨਾਲ S C S T act ਉੱਨੀ ਸੌ ਉਣਾਨਵੇਂ ਦੀਆਂ ਗੰਭੀਰ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਇਹ ਧਾਰਾਵਾਂ ਮੁੱਖ ਤੌਰ ਉੱਤੇ ਅਨੁਸੂਚਿਤ ਜਾਤੀ ਦੇ ਵਿਅਕਤੀ ਵਿਰੁੱਧ ਅਪਮਾਨਜਨਕ ਟਿੱਪਣੀਆਂ ਤੇ ਅਤਿਆਚਾਰ ਨਾਲ ਸੰਬੰਧਿਤ ਨੇ। ਇਸ ਸੰਵੇਦਨਸ਼ੀਲ ਮਾਮਲੇ ਦਾ ਨੋਟਿਸ ਲੈਂਦਿਆਂ ਅਨੁਸੂਚਿਤ ਜਾਤੀ ਕਮਿਸ਼ਨ ਨੇ ਵੀ ਰਾਜਾ ਵੜਿੰਗ ਨੂੰ ਨੋਟਿਸ ਜਾਰੀ ਕੀਤਾ ਹੈ ਕਿ ਉਹਨਾਂ ਤੋਂ ਜਵਾਬ ਤਲਬ ਕੀਤਾ ਹੈ। ਦੱਸਣਯੋਗ ਹੈ ਕਿ ਕਈ ਧਾਰਮਿਕ ਸਿੱਖ ਸੰਗਠਨਾਂ ਵੱਲੋਂ ਲਗਾਤਾਰ ਕਾਂਗਰਸ ਪ੍ਰਧਾਨ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸੀ। ਪੰਜਾਬ ਪੁਲਿਸ ਨੇ ਹੁਣ ਐਫ ਆਈ ਆਰ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਰਾਜਾ ਵੜਿੰਗ ਵਿਰੁੱਧ S C S T act ਤਹਿਤ ਮਾਮਲਾ ਦਰਜ ਹੋਣ ਤੋਂ ਬਾਅਦ ਸਿਆਸੀ ਹਲਕਿਆਂ 'ਚ ਹੜਕੰਪ ਮਚ ਗਿਆ। ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਉੱਤੇ ਪੰਜਾਬ ਦੀ ਸਿਆਸਤ ਗਰਮਾਉਣ ਦੇ ਆਸਾਰ ਵੀ ਨੇ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਇੰਨਾ ਮੈਨੂੰ ਦਿਓ ਇਜਾਜ਼ਤ, ਧੰਨਵਾਦ।